ਹੈਲੋ ਫਰੈਂਡਸ, ਹਮੇਸ਼ਾ ਦੀ ਤਰ੍ਹਾਂ ਅੱਜ ਫਿਰ ਇੱਕ ਨਵੀਂ ਕਹਾਣੀ ਤੁਹਾਡੇ ਨਾਲ ਸਾਂਝੀ ਕਰਨ ਜਾ ਰਹੇ ਹਾਂ, ਆਈਲੈਟਸ ਵਾਲਾ ਪਿਆਰ। ਆਓ ਸੁਣਦੇ ਹਾਂ ਬਹੁਤ ਹੀ ਦਿਲਚਸਪ ਕਹਾਣੀ। ਸੱਚੀ ਦੁਨੀਆ ਕਿੰਨੀ ਸੋਹਣੀ ਲੱਗਦੀ ਹੈ ਦੇਖਣ ਤੇ, ਪਰ ਅੰਦਰੋਂ ਤਾਂ ਖੋਖਲੀ ਹੈ ਬਾਂਸ ਦੀ ਤਰ੍ਹਾਂ। ਅਕਸਰ ਹੀ ਜਦੋਂ ਮੈਨੂੰ ਕੋਈ ਪੁੱਛਦਾ ਸੀ ਕਿ ਤੂੰ ਕੌਣ ਹੈ, ਤਾਂ ਮੈਂ ਜਲਦੀ ਨਾਲ ਜਵਾਬ ਦਿੰਦੀ, ਮੈਂ ਇੱਕ ਕੁੜੀ ਹਾਂ ਤੇ ਮੇਰਾ ਨਾਂ ਅਮਰਜੀਤ ਕੌਰ ਹੈ। ਅਕਸਰ ਹੀ ਮੈਂ ਬਚਪਨ ਵਿੱਚ ਗੁੱਡੀਆਂ ਲਿਆਇਆ ਕਰਦੀ ਸੀ, ਉਹਦੇ ਸ਼ਿੰਗਾਰ ਕਰਨਾ ਸੋਹਣਾ ਸੋਹਣਾ। ਮੇਰਾ ਸੁਪਨਾ ਸੀ ਕਿ ਮੈਂ ਵੀ ਜਹਾਜ਼ ਵਿੱਚ ਬੈਠ ਕੇ ਵਿਦੇਸ਼ ਜਾਵਾਂ। ਮੇਰੇ ਡੈਡੀ ਇੱਕ ਪੁਲਿਸ ਇੰਸਪੈਕਟਰ ਨੇ, ਪਰ ਤਨਖਾਹ ਸਿਰਫ 20,000 ਹੀ ਸੀ। ਘਰ ਦਾ ਗੁਜ਼ਾਰਾ ਕਿਸੇ ਤਰ੍ਹਾਂ ਚੱਲੀ ਜਾ ਰਿਹਾ ਸੀ। ਹਾਲੇ ਮੈਂ 8ਵੀਂ ਕਲਾਸ ਵਿੱਚ ਹੋਈ ਹੀ ਸੀ ਕਿ ਡੈਡੀ ਤੇ ਮੰਮੀ ਦੋਵੇਂ ਬਿਮਾਰ ਰਹਿਣ ਲੱਗ ਪਏ। ਭਰਾ ਮੇਰੇ ਤੋਂ ਛੋਟਾ ਸੀ। ਤਨਖਾਹ ਦਾ ਹੱਦ ਨਾਲੋਂ ਵੱਧ ਹਿੱਸਾ ਤਾਂ ਦਵਾਈਆਂ ਤੇ ਖਰਚ ਹੋ ਜਾਂਦਾ ਸੀ। ਰਿਸ਼ਤੇਦਾਰ ਵੀ ਘੱਟ ਮਿਲਦੇ, ਕਿਉਂਕਿ ਅਸੀਂ ਘਰੋਂ ਗਰੀਬ ਸੀ। 7000 ਤੱਕ ਦਾ ਖਰਚਾ ਆਮ ਜਿਹੀ ਗੱਲ ਸੀ ਘਰ ਦੇ ਖਰਚਿਆਂ ਦਾ। ਡੈਡੀ ਤੇ ਮੰਮੀ ਦੋਵਾਂ ਦਾ ਆਪਰੇਸ਼ਨ ਹੋਇਆ। ਘਰ ਤੇ ਸਕੂਲ ਦੋਹਾਂ ਦਾ ਕੰਮ ਮੈਂ ਸੰਭਾਲ ਲਿਆ। ਮੈਂ ਜਦੋਂ 12ਵੀਂ ਵਿੱਚ ਹੋਈ ਤਾਂ ਮੇਰੀ ਉਸ ਨਾਲ ਮੁਲਾਕਾਤ ਹੋਈ। ਉਸ ਦਾ ਨਾਮ ਗੁਰਜੀਤ ਸੀ। ਸੁਭਾਅ ਦਾ ਬਹੁਤ ਚੰਗਾ ਸੀ। ਅਸੀਂ ਆਪਸ ਵਿੱਚ ਗੱਲਬਾਤ ਕਰਨ ਲੱਗੇ। ਇੱਕ ਦਿਨ ਉਸ ਨਾਲ ਫੋਨ ਤੇ ਗੱਲ ਕਰਦੇ ਟਾਈਮ ਮੇਰੇ ਮੰਮੀ ਨੇ ਦੇਖ ਲਿਆ। ਮੇਰੇ ਲਈ ਉਹ ਸਮਾਂ ਮਰਨ ਵਾਲਾ ਹੀ ਸੀ, ਪਰ ਉਹ ਕਹਿਣ ਲੱਗੇ, ਮੈਂ ਮੁੰਡੇ ਨੂੰ ਮਿਲਣਾ ਹੈ। ਮੇਰੇ ਇੱਕ ਵਾਰ ਕਹਿਣ ਤੇ ਗੁਰਜੀਤ ਮੇਰੀ ਮੰਮੀ ਨੂੰ ਮਿਲਣ ਲਈ ਮੰਨ ਗਿਆ। ਮੰਮੀ ਉਸ ਨੂੰ ਮਿਲ ਕੇ ਬਹੁਤ ਖੁਸ਼ ਹੋਏ, ਕਿਉਂਕਿ ਮੁੰਡਾ ਗੁਰੂ ਸਿੱਖ ਸੀ ਤੇ ਅੰਮ੍ਰਿਤਧਾਰੀ ਵੀ ਸੀ। ਗੁਰਜੀਤ ਦਾ ਰੰਗ ਸਾਂਵਲਾ ਸੀ। ਜੋ ਵੀ ਦੇਖਦਾ ਇਹੀ ਆਖਦਾ, ਕੁੜੀ ਅੱਗੇ ਮੁੰਡਾ ਕੁਝ ਵੀ ਨਹੀਂ। ਪਰ ਮੈਨੂੰ ਉਹਦੀ ਸਾਦਗੀ ਪਸੰਦ ਆਈ ਸੀ। ਮੰਮੀ ਨੇ ਘਰ ਆ ਕੇ ਡੈਡੀ ਨਾਲ ਗੱਲ ਕੀਤੀ ਤੇ ਗੁਰਜੀਤ ਨੇ ਆਪਣੇ ਘਰ ਗੱਲ ਕੀਤੀ। ਆਪਸੀ ਗੱਲਬਾਤ ਤੋਂ ਬਾਅਦ ਸਭ ਨੂੰ ਇਹ ਰਿਸ਼ਤਾ ਬਹੁਤ ਪਸੰਦ ਆ ਗਿਆ। ਸ਼ਗਨ ਪਾਉਣ ਦੀ ਤਿਆਰੀ ਕੀਤੀ ਗਈ। ਸੁੱਖ ਨਾਲ ਸਭ ਕੁਝ ਬਹੁਤ ਸੋਹਣਾ ਹੋ ਗਿਆ। ਸਾਡੇ ਰਿਸ਼ਤੇਦਾਰ ਆਖ ਰਹੇ ਸੀ, ਮੁੰਡਾ ਸੋਹਣਾ ਨਹੀਂ ਆ। ਖਾਸ ਕਰਕੇ ਮੇਰੇ ਭਰਾ ਨੂੰ ਵੀ ਨਹੀਂ ਸੀ ਪਸੰਦ। ਪਰ ਮੈਂ ਵਰ ਚੁਣਿਆ ਸੀ, ਘਰ ਨਹੀਂ। ਘਰਦਿਆਂ ਨੇ ਕਿਹਾ ਕਿ 12ਵੀਂ ਹੋਣ ਤੋਂ ਬਾਅਦ ਮੁੰਡੇ ਕੁੜੀ ਨੂੰ ਆਈਲੈਟਸ ਕਰਵਾ ਦੇਣੀ ਹੈ, ਪੈਸੇ ਅਸੀਂ ਲਾਵਾਂਗੇ। ਅਸੀਂ ਦੋਵੇਂ 12ਵੀਂ ਕਲਾਸ ਦੇ ਪੇਪਰਾਂ ਵਿੱਚੋਂ ਪਾਸ ਹੋ ਗਏ। ਪਰ ਸਾਡੇ ਘਰ 'ਚ ਮੇਰਾ ਭਰਾ ਅਕਸਰ ਕਲੇਸ਼ ਰੱਖਦਾ ਕਿ ਮੈਨੂੰ ਇਹ ਮੁੰਡਾ ਬਿਲਕੁਲ ਵੀ ਪਸੰਦ ਨਹੀਂ। ਉਦੋਂ ਡੈਡੀ ਜੀ ਵੀ ਕਾਫੀ ਹੱਦ ਤੱਕ ਠੀਕ ਨਹੀਂ ਸਨ, ਤਾਂ ਉਹਨਾਂ ਦਾ ਇੰਨਾ ਜ਼ੋਰ ਨਹੀਂ ਚੱਲਦਾ ਸੀ। ਅਚਾਨਕ ਡੈਡੀ ਜੀ ਦਾ ਫਿਰ ਆਪਰੇਸ਼ਨ ਕਰਵਾਉਣਾ ਪਿਆ। ਇਸ ਵਾਰ ਡੈਡੀ ਜੀ ਦੇ ਸੱਜੇ ਗੋਡੇ ਨੂੰ ਇਨਫੈਕਸ਼ਨ ਜ਼ਿਆਦਾ ਹੋ ਗਈ ਸੀ। ਪਹਿਲਾਂ ਵਾਲੀ ਗੱਲ ਨਾ ਰਹੀ, ਡੈਡੀ ਸੋਟੀ ਲੈ ਕੇ ਤੁਰਨ ਲੱਗ ਪਏ। ਇਸ ਕਰਕੇ ਭਰਾ ਦਾ ਸਾਰਾ ਡਰ ਚੁੱਕਿਆ ਗਿਆ। ਉਹ ਹੁਣ ਰੋਜ਼ਾਨਾ ਲੜਾਈ ਕਰਦਾ ਕਿ ਮੈਨੂੰ ਉਹ ਮੁੰਡਾ ਪਸੰਦ ਨਹੀਂ। ਘਰ ਦੀ ਹਾਲਤ ਖਰਾਬ ਹੋਣ ਲੱਗ ਪਈ। ਪੈਸੇ ਜੋ ਤਨਖਾਹ ਆਉਂਦੀ ਸੀ, ਸਾਰੀ ਦਵਾਈਆਂ ਤੇ ਹੀ ਲੱਗ ਜਾਂਦੀ।
ਭਰਾ ਨੇ ਫਾਹਾ ਲੈਣ ਦੀ ਧਮਕੀ ਦੇ ਦਿੱਤੀ ਕਿ ਜੇ ਉੱਥੇ ਰਿਸ਼ਤੇ ਲਈ ਨਾ ਨਹੀਂ ਕਰੀ ਤਾਂ ਮੈਂ ਸੱਚੀ ਫਾਹਾ ਲੈ ਲੈਣਾ ਹੈ। ਨਾ ਚਾਹੁੰਦੇ ਹੋਏ ਸਾਨੂੰ ਇਹ ਰਿਸ਼ਤਾ ਤੋੜਨਾ ਪਿਆ। ਮੈਂ ਫਿਰ ਆਈਲੈਟਸ ਕਰਨ ਲੱਗ ਪਈ। ਮੇਰੇ ਬੈਂਡ ਵੀ 6.5 ਆ ਗਏ। ਘਰ ਦੇ ਹੁਣ ਪੈਸੇ ਲਾਉਣ ਲਈ ਮੁੰਡਾ ਦੇਖਣ ਲੱਗੇ। ਇੱਕ ਦਿਨ ਅਚਾਨਕ ਸਾਡੇ ਘਰ ਇੱਕ ਕਾਰ ਆ ਕੇ ਰੁਕੀ। ਮਹਿੰਗੀ ਗੱਡੀ ਦੇਖ ਕੇ ਹੀ ਲੱਗਦਾ ਸੀ ਕਿ ਕਾਫੀ ਅਮੀਰ ਨੇ। ਅਸੀਂ ਪੁੱਛਿਆ ਤਾਂ ਉਹਨਾਂ ਨੇ ਦੱਸਿਆ ਕਿ ਉਹ ਸਾਡੇ ਨਾਲ ਦੇ ਪਿੰਡ ਹੀ ਰਹਿੰਦੇ ਨੇ। ਉਹਨਾਂ ਨੇ ਮੈਨੂੰ ਗੁਰੂ ਘਰ ਦੇਖਿਆ ਸੀ। ਮੈਂ ਪਹਿਲੀ ਨਿਗਾਹ 'ਚ ਹੀ ਉਹਨਾਂ ਨੂੰ ਪਸੰਦ ਆ ਗਈ ਸੀ। ਆਲੇ ਦੁਆਲੇ ਪੁੱਛਣ ਤੇ ਪਤਾ ਲੱਗਿਆ ਕਿ ਕੁੜੀ ਨੇ ਆਈਲੈਟਸ ਕੀਤੀ ਹੋਈ ਹੈ। ਇਸ ਲਈ ਅਸੀਂ ਸੋਚਿਆ ਕਿ ਘਰ ਜਾ ਕੇ ਹੀ ਪੁੱਛ ਆਉਂਦੇ ਹਾਂ। ਮੁੰਡੇ ਦੀ ਮਾਂ, ਪਿਓ ਤੇ ਛੋਟਾ ਭਰਾ ਸੀ ਨਾਲ। ਉਹਨਾਂ ਨੇ ਸਾਰਾ ਖਰਚਾ ਆਪ ਕਰਨ ਦੀ ਗੱਲ ਸਾਡੇ ਅੱਗੇ ਰੱਖੀ। ਸਭ ਨੂੰ ਰਿਸ਼ਤਾ ਸਹੀ ਲੱਗਿਆ। ਫਿਰ ਵੀ ਅਸੀਂ ਕਿਹਾ ਕਿ ਰਿਸ਼ਤੇਦਾਰਾਂ ਨਾਲ ਸਲਾਹ ਕਰਕੇ ਦੱਸਾਂਗੇ। ਅਸੀਂ ਰਿਸ਼ਤੇਦਾਰਾਂ ਨਾਲ ਗੱਲ ਕੀਤੀ, ਪੁੱਛਗਿੱਛ ਕਰੀ ਮੁੰਡੇ ਬਾਰੇ। ਸਾਰੇ ਹੀ ਦੱਸ ਰਹੇ ਸੀ ਕਿ ਮੁੰਡਾ ਬਹੁਤ ਚੰਗਾ ਹੈ। ਚੰਗੀ ਤਰ੍ਹਾਂ ਜਾਂਚ ਕਰਨ ਤੋਂ ਬਾਅਦ ਵਿਆਹ ਲਈ ਹਾਂ ਕਰ ਦਿੱਤੀ ਗਈ। ਸਾਰੇ ਖੁਸ਼ ਸੀ। ਬਿਮਾਰੀ ਦੇ ਚੱਲਦੇ ਡੈਡੀ ਜੀ ਨੇ ਸੋਟੀ ਲੈ ਕੇ ਤੁਰਨਾ ਸ਼ੁਰੂ ਕਰ ਦਿੱਤਾ ਸੀ। ਕਰਜ਼ਾ ਚੁੱਕ ਕੇ ਡੈਡੀ ਜੀ ਨੇ ਮੇਰਾ ਵਿਆਹ ਕਰ ਦਿੱਤਾ। ਸਭ ਸੁੱਖ ਨਾਲ ਹੋ ਗਿਆ। ਸਹੁਰੇ ਘਰ ਸਾਰੇ ਬਹੁਤ ਚੰਗੇ ਸੀ, ਬਹੁਤ ਖਿਆਲ ਰੱਖਦੇ ਸੀ। ਇੱਥੇ ਆ ਕੇ ਮੈਂ ਪਹਿਲੀ ਵਾਰੀ 10,000 ਤੱਕ ਦਾ ਸੂਟ ਲੈ ਕੇ ਪਾਇਆ ਸੀ। ਵਿਆਹ ਦੀ ਪਹਿਲੀ ਰਾਤ ਮੇਰਾ ਘਰ ਵਾਲਾ ਮੇਰੇ ਨੇੜੇ ਤੱਕ ਨਹੀਂ ਆਇਆ। ਉਸਨੇ ਕਿਹਾ ਕਿ ਜਦੋਂ ਤੱਕ ਤੂੰ ਦਿਲੋਂ ਨਹੀਂ ਚਾਹੁੰਦੀ, ਮੈਂ ਤੇਰੇ ਨੇੜੇ ਨਹੀਂ ਆਵਾਂਗਾ। ਉਸ ਦੀ ਇਸ ਗੱਲ ਨੇ ਮੇਰਾ ਦਿਲ ਖੁਸ਼ ਕਰ ਦਿੱਤਾ। ਇੱਕ ਮਹੀਨੇ ਬਾਅਦ ਅਸੀਂ ਇੱਕ ਪਤੀ ਪਤਨੀ ਬਣੇ। ਮੈਂ ਜਿਵੇਂ ਮਰਜ਼ੀ ਸੀ, ਪਰ ਮੈਂ ਨੂੰਹ ਤੇ ਪਤਨੀ ਦਾ ਫਰਜ਼ ਚੰਗੀ ਤਰ੍ਹਾਂ ਨਿਭਾਇਆ। 3 ਮਹੀਨੇ ਬਾਅਦ ਇੱਕ ਦਿਨ ਅਚਾਨਕ ਮੈਂ ਰੂਮ ਵਿੱਚੋਂ ਬਾਹਰ ਆਈ ਤਾਂ ਦੇਖਿਆ ਮੇਰਾ ਪਤੀ ਕਿਸੇ ਹੋਰ ਕੁੜੀ ਨਾਲ ਵੀਡੀਓ ਕਾਲ ਤੇ ਗੱਲ ਕਰ ਰਿਹਾ ਹੈ। ਮੈਂ ਪਿੱਛੇ ਲੁਕ ਕੇ ਸਭ ਸੁਣਨ ਲੱਗ ਪਈ। ਉਹ ਉਸ ਨੂੰ ਆਖ ਰਿਹਾ ਸੀ ਕਿ ਉਹ ਸਿਰਫ ਉਸ ਨੂੰ ਹੀ ਪਿਆਰ ਕਰਦਾ ਹੈ। ਇਹ ਸੁਣ ਕੇ ਮੇਰੇ ਹੋਸ਼ ਉੱਡ ਗਏ। ਮੈਂ ਗੁੱਸੇ 'ਚ ਆ ਫੋਨ ਖੋਹ ਲਿਆ ਤੇ ਉੱਚੀ ਉੱਚੀ ਬੋਲਣ ਲੱਗ ਪਈ। ਮੇਰੀ ਸੱਸ ਵੀ ਸਾਡੇ ਕੋਲ ਆ ਗਈ ਤੇ ਚੁੱਪ ਕਰਨ ਲਈ ਆਖਣ ਲੱਗੀ। ਉਸ ਨੂੰ ਇਹ ਸਭ ਪਹਿਲਾਂ ਹੀ ਪਤਾ ਸੀ। ਉਹ ਚੁੱਪ ਰਹਿਣ ਲਈ ਆਖ ਮੇਰੇ ਪੈਰਾਂ ਨੂੰ ਹੱਥ ਲਾਉਣ ਲੱਗ ਪਈ। ਮੈਂ ਆਪਣੇ ਰੂਮ ਵਿੱਚ ਚਲੀ ਗਈ, ਬਹੁਤ ਰੋਈ। 5 ਕੁ ਮਿੰਟ ਬਾਅਦ ਮੇਰਾ ਘਰ ਵਾਲਾ ਵੀ ਰੂਮ ਵਿੱਚ ਆ ਗਿਆ। ਉਸਨੇ ਦੱਸਿਆ ਕਿ ਉਹ ਉਸ ਕੁੜੀ ਨੂੰ ਬਹੁਤ ਪਿਆਰ ਕਰਦਾ ਹੈ ਤੇ ਉਸਨੇ ਵਿਆਹ ਵੀ ਉਸ ਨਾਲ ਹੀ ਕਰਵਾਉਣਾ ਸੀ, ਪਰ ਘਰ ਦੇ ਨਹੀਂ ਮੰਨੇ ਸੀ। ਤੇਰੇ ਨਾਲ ਮੇਰਾ ਵਿਆਹ ਜ਼ਬਰਦਸਤੀ ਕੀਤਾ ਗਿਆ ਕਿਉਂਕਿ ਉਹ ਕੁੜੀ ਸਾਡੀ ਜਾਤ ਦੀ ਨਹੀਂ ਸੀ। ਮੈਂ ਉਹ ਰਾਤ ਸਾਰੀ ਜਾਗ ਕੇ ਕੱਟੀ। ਮੈਂ ਆਪਣੀ ਸੱਸ ਨੂੰ ਕਿਹਾ ਕਿ ਮੇਰੀ ਬਾਹਰ ਦੀ ਫਾਈਲ ਲਾ ਦੇਣ। ਸੱਸ ਦੇ ਕਹਿਣ ਤੇ ਮੈਂ ਆਪਣੇ ਪੇਕੇ ਘਰ ਇਸ ਬਾਰੇ ਕੁਝ ਨਹੀਂ ਦੱਸਿਆ ਸੀ, ਪਰ ਸੱਸ ਨੇ ਕਿਹਾ ਕਿ ਆਪਣੇ ਦਿਓਰ ਦਾ ਵਿਆਹ ਦੇਖ ਕੇ ਚਲੀ ਜਾਈਂ। ਦਿਓਰ ਦਾ ਰਿਸ਼ਤਾ ਜਿਸ ਕੁੜੀ ਨਾਲ ਪੱਕਾ ਹੋਇਆ ਸੀ, ਉਹ ਘਰੋਂ ਬਹੁਤ ਅਮੀਰ ਸੀ।
ਥੋੜ੍ਹੇ ਕੁ ਟਾਈਮ ਬਾਅਦ ਮੇਰੇ ਦਿਓਰ ਕਰਨ ਦਾ ਰਿਸ਼ਤਾ ਕੈਨੇਡਾ ਦੀ ਕੁੜੀ ਨੂਰ ਨਾਲ ਹੋ ਗਿਆ। ਨੂਰ ਕੈਨੇਡਾ ਦੀ ਹੀ ਜੰਮਪਲ ਸੀ, ਸੋਹਣੀ ਵੀ ਕਾਫੀ ਸੀ, ਕੱਲੀ ਕੱਲੀ ਕੁੜੀ ਸੀ ਮਾਪਿਆਂ ਦੀ ਤੇ ਉੱਪਰੋਂ 100 ਏਕੜ ਜ਼ਮੀਨ ਦੀ ਮਾਲਕਣ। ਬਸ ਇਹ ਰਿਸ਼ਤਾ ਹੋਣ ਤੋਂ ਬਾਅਦ ਮੇਰੇ ਮਾੜੇ ਦਿਨ ਆਉਣ ਵਾਲੇ ਸੀ। ਨੂਰ ਦੇ ਘਰਦਿਆਂ ਨੇ ਮੇਰੇ ਦਿਓਰ ਲਈ ਹੀਰੇ ਦੀ ਮੁੰਦਰੀ ਮੰਗਣੀ ਤੇ ਪਾਉਣ ਲਈ ਬਣਵਾਈ। ਨੂਰ ਨੇ ਇਹ ਗੱਲ ਮੇਰੇ ਦਿਓਰ ਨੂੰ ਦੱਸੀ ਤੇ ਕਿਹਾ ਕਿ ਤੁਸੀਂ ਵੀ ਮੈਨੂੰ ਮੰਗਣੀ ਤੇ ਹੀਰੇ ਦੀ ਹੀ ਮੁੰਦਰੀ ਪਾਉਣੀ ਹੈ। ਉਸਨੇ ਗੱਲ ਕੀਤੀ ਤੇ ਘਰ ਦੇ ਵੀ ਸਾਰੇ ਮੰਨ ਗਏ, ਪਰ ਮੈਨੂੰ ਇਹ ਗੱਲ ਠੀਕ ਨਹੀਂ ਲੱਗੀ। ਮੈਨੂੰ ਲੱਗਾ ਕਿ ਕੁੜੀ ਲਾਲਚੀ ਹੈ, ਉਹ ਲਾਲਚ ਕਰ ਰਹੀ ਹੈ। ਐਦਾਂ ਕੋਈ ਥੋੜ੍ਹੀ ਕੋਈ ਚੀਜ਼ ਕਿਸੇ ਕੋਲੋਂ ਮੰਗਦਾ ਹੁੰਦਾ ਹੈ। ਮੈਂ ਸੱਸ ਨਾਲ ਇਸ ਬਾਰੇ ਗੱਲ ਕੀਤੀ ਤਾਂ ਉਹ ਆਖਣ ਲੱਗੀ ਕਿ ਅਸੀਂ ਤਾਂ ਮੁੰਦਰੀ ਪਾਉਣੀ ਹੈ, ਤੂੰ ਜੋ ਕਰਨਾ ਕਰ ਲਾ। ਇਹ ਸੁਣ ਕੇ ਮੈਂ ਰੋਣ ਲੱਗ ਗਈ। ਮੈਂ ਆਪਣੇ ਘਰ ਵਾਲੇ ਨੂੰ ਦੱਸਿਆ ਤਾਂ ਉਹ ਕੁਝ ਨਾ ਬੋਲਿਆ ਇਸ ਬਾਰੇ। ਮੈਂ ਹੈਰਾਨ ਰਹਿ ਗਈ ਕਿ ਮੈਂ ਅਜਿਹਾ ਕੀ ਕਹਿ ਦਿੱਤਾ। ਇਹ ਆਖਰੀ ਦਿਨ ਸੀ ਉਹ ਜਿੱਦਣ ਮੈਂ ਹੱਸੀ ਹੋਣੀ ਹੈ। ਇਸ ਤੋਂ ਬਾਅਦ ਸਾਰੇ ਹਾਲਾਤ ਬਦਲ ਗਏ। ਮੇਰੀ ਸੱਸ ਨੇ ਮੈਨੂੰ ਮਿਹਣੇ ਦੇਣੇ ਸ਼ੁਰੂ ਕਰ ਦਿੱਤੇ ਕਿ ਤੂੰ ਆਪ ਕੀ ਲੈ ਕੇ ਆਈ ਹੈ ਆਪਣੇ ਪਿੱਛੋਂ। ਇਹ ਸਭ ਕੀ ਹੋਣ ਲੱਗ ਪਿਆ ਸੀ ਮੇਰੇ ਨਾਲ। ਘਰ ਵਾਲਾ ਵੀ ਬੋਲਦਾ ਨਹੀਂ ਸੀ ਸਿੱਧੇ ਮੂੰਹ ਬਿਲਕੁਲ ਵੀ। ਇੱਕ ਦਿਨ ਮੈਨੂੰ ਬੁਖਾਰ ਸੀ, ਮੇਰੇ ਕੋਲ ਉੱਠ ਨਹੀਂ ਹੋਇਆ। ਮੇਰਾ ਘਰ ਵਾਲਾ ਕੋਲ ਆਇਆ ਤੇ ਬੋਲਿਆ ਕਿ ਤੂੰ ਸੌਂ ਰਹੀ ਏ, ਉਧਰ ਮੰਮੀ ਇਕੱਲੀ ਕੰਮ ਕਰ ਰਹੀ ਹੈ। ਇਹ ਆਖ ਕੇ ਉਹ ਮੇਰੇ ਥੱਪੜ ਮਾਰਨ ਲੱਗ ਪਿਆ ਤੇ ਗਲਾ ਘੁੱਟ ਦਿੱਤਾ ਮੇਰਾ। ਕਿਸੇ ਨੇ ਆ ਕੇ ਦੇਖਿਆ ਤੱਕ ਨਹੀਂ। ਮੈਂ ਉੱਠੀ ਤੇ ਕੰਮ ਕਰਨ ਲੱਗ ਪਈ, ਨਾਲੇ ਰੋਈ ਗਈ ਕਿ ਅਖੀਰ ਮੈਂ ਗਲਤੀ ਕੀ ਕੀਤੀ ਸੀ। ਇੱਕ ਦਿਨ ਮੇਰੀ ਸੱਸ ਨੇ ਸਾਰਾ ਸੋਨਾ ਮੇਰੇ ਰੂਮ ਵਿੱਚ ਲੁਕੋ ਕੇ ਰੱਖ ਦਿੱਤਾ ਤੇ ਮੇਰੇ ਤੇ ਇਲਜ਼ਾਮ ਲਗਾ ਦਿੱਤਾ ਕਿ ਇਸ ਨੇ ਸੋਨਾ ਚੋਰੀ ਕੀਤਾ ਹੈ। ਮੇਰੇ ਰੂਮ ਦੀ ਤਲਾਸ਼ੀ ਲਈ ਗਈ ਤਾਂ ਸੋਨਾ ਤਾਂ ਮਿਲਣਾ ਹੀ ਸੀ। ਮੇਰੇ ਮੰਮੀ ਡੈਡੀ ਨੂੰ ਸੱਦ ਕੇ ਜਲੀਲ ਕੀਤਾ ਗਿਆ। ਮੰਮੀ ਡੈਡੀ ਮੈਨੂੰ ਨਾਲ ਲੈ ਆਏ। ਘਰ ਆ ਕੇ ਸਾਰੀ ਗੱਲ ਪੁੱਛੀ ਤਾਂ ਮੈਂ ਸਭ ਕੁਝ ਦੱਸ ਦਿੱਤਾ। ਦੋਵੇਂ ਰੋਣ ਲੱਗ ਪਏ। ਮੇਰਾ ਭਰਾ ਮੈਨੂੰ ਬੋਲਣ ਲੱਗ ਪਿਆ, ਆਖਣ ਲੱਗਾ ਤੈਨੂੰ ਰਹਿਣਾ ਹੀ ਨਹੀਂ ਆਉਂਦਾ, ਐਨੇ ਅਮੀਰ ਬੰਦੇ ਆ, ਤੂੰ ਕਿਉਂ ਸੱਸ ਦੀਆਂ ਗੱਲਾਂ ਦਾ ਜਵਾਬ ਦਿੰਦੀ ਏ। ਅਖੀਰ ਸਲਾਹ ਕਰਕੇ ਮੈਨੂੰ ਵਾਪਸ ਭੇਜ ਦਿੱਤਾ ਗਿਆ। ਉੱਥੇ ਮੈਨੂੰ ਕੋਈ ਬੁਲਾਉਂਦਾ ਤੱਕ ਨਹੀਂ ਸੀ। ਮੈਨੂੰ ਸਮਝ ਨਹੀਂ ਆ ਰਹੀ ਸੀ ਕਿ ਮੇਰੇ ਨਾਲ ਹੀ ਇਸ ਤਰ੍ਹਾਂ ਕਿਉਂ ਕਰ ਰਹੇ ਨੇ। ਇੱਕ ਦਿਨ ਮੈਂ ਰਸੋਈ ਵਿੱਚ ਕੰਮ ਕਰ ਰਹੀ ਸੀ, ਮੇਰੇ ਸਹੁਰੇ ਕੋਲੋਂ ਲੱਸੀ ਡੁੱਲ੍ਹ ਗਈ। ਮੈਂ ਉੱਠ ਕੇ ਸਾਫ਼ ਕਰਨ ਲੱਗੀ ਤਾਂ ਉਹ ਮੇਰੇ ਹੱਥਾਂ ਵਿੱਚੋਂ ਪੋਚਾ ਲੈ ਕੇ ਆਪ ਸਾਫ਼ ਕਰਨ ਲੱਗ ਪਿਆ। ਮੈਂ ਕਿਹਾ, ਡੈਡੀ ਜੀ ਤੁਸੀਂ ਕਿਉਂ ਸਾਫ਼ ਕਰ ਰਹੇ ਹੋ, ਮੈਂ ਹਾਂ ਸਾਫ਼ ਕਰਨ ਲਈ। ਮੇਰੀ ਇੰਨੀ ਕੁ ਗੱਲ ਆਖਣ ਦੀ ਦੇਰ ਸੀ, ਮੇਰੇ ਕੱਢ ਕੇ ਥੱਪੜ ਮਾਰਿਆ। ਮੈਨੂੰ ਕਹਿੰਦਾ, ਤੂੰ ਕੌਣ ਹੁੰਦੀ ਹੈ ਮੈਨੂੰ ਰੋਕਣ ਵਾਲੀ, ਮੇਰਾ ਘਰ, ਮੈਂ ਜੋ ਮਰਜ਼ੀ ਕਰਾਂ। ਮੈਂ ਆਖਿਆ, ਮੇਰਾ ਵੀ ਘਰ ਹੈ, ਵਿਆਹ ਕੇ ਆਈ ਹਾਂ, ਨਿਕਲ ਕੇ ਨਹੀਂ। ਮੇਰੇ ਦਿਓਰ ਨੇ ਵੀ ਆ ਕੇ ਮੈਨੂੰ ਧੱਕਾ ਮਾਰਿਆ। ਮੈਂ ਡਿੱਗ ਪਈ ਤੇ ਮੇਰੇ ਪੈਰ ਦੇ ਕੋਲ ਪਈ ਰਾੜ ਲੱਗੀ।
ਮੈਂ ਉੱਚੀ ਉੱਚੀ ਰੋਣਾ ਸ਼ੁਰੂ ਕਰ ਦਿੱਤਾ। ਉਦੋਂ ਤਾਂ ਇਹ ਵੀ ਆ ਗਏ ਤੇ ਆ ਕੇ ਮੈਨੂੰ ਦੇਖਣ ਦੀ ਥਾਂ ਆਪਣੇ ਡੈਡੀ ਕੋਲ ਚਲੇ ਗਏ ਤੇ ਪੁੱਛਣ ਲੱਗੇ, ਗੱਲ ਕੀ ਹੋਈ ਹੈ? ਮੇਰੀ ਸੱਸ ਤੇ ਦਿਓਰ ਸਾਰੇ ਕਹਿਣ ਲੱਗੇ ਕਿ ਇਹ ਸਾਨੂੰ ਮਾਰਨ ਨੂੰ ਪਈ ਹੈ। ਸਾਰਾ ਆਲਾ ਦੁਆਲਾ ਦੇਖਣ ਲੱਗ ਪਏ। ਮੈਂ ਰੋਂਦੀ ਹੋਈ ਉੱਠ ਕੇ ਕਮਰੇ ਵਿੱਚ ਚਲੀ ਗਈ। ਮੈਂ ਮੰਮੀ ਹੋਣਾਂ ਨੂੰ ਸਭ ਦੱਸਣ ਲਈ ਫੋਨ ਲਾਇਆ ਤੇ ਪਤਾ ਲੱਗਿਆ ਮੰਮੀ ਰਾਤ ਦੇ ਬਿਮਾਰ ਹਨ ਤੇ ਰਾਜਾ ਹਸਪਤਾਲ ਵਿੱਚ ਦਾਖਲ ਨੇ ਤੇ ਬੀਪੀ ਘਟ ਗਿਆ ਸੀ ਉਹਨਾਂ ਦਾ। ਮੈਂ ਕੁਝ ਨਾ ਦੱਸ ਸਕੀ। ਫਿਰ ਮੈਂ ਸਾਰਾ ਦਿਨ ਆਪਣੇ ਰੂਮ ਵਿੱਚ ਹੀ ਰਹੀ। ਸ਼ਾਮ ਨੂੰ ਇਹਨਾਂ ਦੀ ਭੂਆ ਦਾ ਮੁੰਡਾ ਆ ਗਿਆ। ਮੈਂ ਇਸੇ ਤਰ੍ਹਾਂ ਪਈ ਰਹੀ ਤੇ ਫਿਰ ਅਚਾਨਕ ਮੇਰੇ ਦਰਦ ਹੋਈ ਤਾਂ ਮੈਨੂੰ ਮਹਿਸੂਸ ਹੋਇਆ ਕਿ ਮੈਨੂੰ ਮਹੀਨਾ ਆ ਗਿਆ ਹੈ। ਮੇਰੇ ਕੋਲ ਆਪਣੇ ਆਪ ਨੂੰ ਸੁਰੱਖਿਅਤ ਕਰਨ ਵਾਸਤੇ ਕੁਝ ਵੀ ਨਹੀਂ ਸੀ ਤੇ ਦੂਜਾ ਮੇਰੇ ਪੈਰ ਵਿੱਚ ਬਹੁਤ ਦਰਦ ਹੋ ਰਿਹਾ ਸੀ। ਇਹ ਰੂਮ ਵਿੱਚ ਆਏ ਤੇ ਮੈਂ ਕਿਹਾ, ਮੈਂ ਠੀਕ ਨਹੀਂ ਹਾਂ, ਤੁਸੀਂ ਮੈਨੂੰ ਸ਼ਹਿਰ ਨੂੰ ਲੈ ਚੱਲੋ ਤੇ ਮੈਂ ਆਪਣੇ ਲਈ ਸਮਾਨ ਲੈਣਾ ਹੈ। ਉਹ ਕਹਿਣ ਲੱਗੇ ਕਿ ਮੇਰੇ ਕੋਲ ਪੈਸੇ ਹੈ ਨਹੀਂ। ਅਸੀਂ ਆਪਸੀ ਗੱਲਾਂ ਕਰ ਹੀ ਰਹੇ ਸੀ ਕਿ ਇਹਨਾਂ ਦੀ ਭੂਆ ਦਾ ਮੁੰਡਾ ਆ ਗਿਆ ਤੇ ਮੇਰੀ ਵੀਡੀਓ ਬਣਾਉਣ ਲੱਗ ਪਿਆ। ਮੇਰੇ ਸੂਟ ਨੂੰ ਖੂਨ ਲੱਗਾ ਹੋਇਆ ਸੀ। ਉਹਨੇ ਸਾਡੀਆਂ ਸਾਰੀਆਂ ਪਹਿਲਾਂ ਹੋਈਆਂ ਗੱਲਾਂ ਦੀ ਵੀਡੀਓ ਵੀ ਬਣਾ ਲਈ ਸੀ। ਵੀਡੀਓ ਬਣਾ ਕੇ ਉਹ ਥੱਲੇ ਚਲਾ ਗਿਆ। ਮੈਂ ਕਿਹਾ ਕਿ ਉਹ ਦੇਖੋ ਕਿੱਦਾਂ ਆਪਣੀਆਂ ਗੱਲਾਂ ਦੀ ਵੀਡੀਓ ਬਣਾ ਕੇ ਗਿਆ, ਕਹੋ ਕੁਝ ਉਸਨੂੰ। ਤੇ ਇਹ ਆਖਣ ਲੱਗੇ ਕਿ ਮੈਂ ਨਹੀਂ ਕਹਿ ਸਕਦਾ ਉਸਨੂੰ ਕੁਝ ਵੀ। ਬਸ ਫਿਰ ਮੇਰਾ ਸਬਰ ਟੁੱਟ ਗਿਆ। ਮੈਂ ਬੋਲਣ ਲੱਗ ਪਈ ਕਿ ਆਖਿਰ ਹੋ ਕੀ ਰਿਹਾ ਹੈ। ਐਨੇ ਨੂੰ ਮੇਰੀ ਸੱਸ ਆ ਗਈ ਤੇ ਆਖਣ ਲੱਗੀ, ਕਿਉਂ ਬੋਲ ਰਹੀ ਹੈ, ਕੀ ਆਖ ਦਿੱਤਾ ਹੁਣ? ਕੀ ਅਸੀਂ ਤੇਰਾ ਪਿਓ ਸਿਵਿਆਂ ਨੂੰ ਤੋਰਿਆ ਜਿਹੜਾ ਆਕੜ ਤੇਰੀ ਪਾਈ ਨਹੀਂ ਜਾਂਦੀ? ਇਹ ਗੱਲ ਮੇਰੇ ਚੁੱਭ ਗਈ। ਮੈਂ ਇਸੇ ਤਰ੍ਹਾਂ ਅੰਦਰ ਗਈ ਤੇ ਸਿਰਫ 100 ਰੁਪਏ ਲਏ, ਆਪਣੇ ਪਰਸ ਵਿੱਚੋਂ ਆਪਣਾ ਫੋਨ ਪਾਇਆ ਤੇ ਥੱਲੇ ਇਸੇ ਤਰ੍ਹਾਂ ਖੂਨ ਵਾਲੇ ਕੱਪੜਿਆਂ 'ਚ ਹੀ ਚਲੀ ਗਈ। ਇਹਨਾਂ ਦੀ ਭੂਆ ਦੇ ਮੁੰਡੇ ਨੇ ਆਪਣਾ ਫੋਨ ਟੇਬਲ ਤੇ ਰੱਖ ਦਿੱਤਾ ਸੀ ਤੇ ਮੇਰਾ ਘਰ ਵਾਲਾ ਆਪ ਬਾਥਰੂਮ 'ਚ ਚਲਾ ਗਿਆ ਸੀ। ਮੇਰੇ ਲਈ ਸਭ ਕੁਝ ਬਰਦਾਸ਼ਤ ਸੀ, ਪਰ ਹੁਣ ਪਿਓ ਨੂੰ ਮਾੜਾ ਕਿਉਂ ਬੋਲੀ ਸੀ? ਮੈਂ ਇਹਨਾਂ ਦੀ ਭੂਆ ਦੇ ਮੁੰਡੇ ਦਾ ਫੋਨ ਪਿਆ ਦੇਖਿਆ ਤੇ ਮੈਂ ਫੋਨ ਚੁੱਕਿਆ ਤੇ ਬਾਹਰ ਨੂੰ ਭੱਜ ਨਿਕਲੀ। ਮੇਰੀ ਕਿਸਮਤ ਨੂੰ ਉਸੇ ਸਮੇਂ ਬੱਸ ਆ ਗਈ, ਕਿਉਂਕਿ ਘਰ ਅੱਡੇ ਦੇ ਨੇੜੇ ਹੀ ਸੀ। ਮੈਂ ਬੱਸ 'ਚ ਬੈਠ ਜਿੱਥੇ ਮੰਮੀ ਦਾਖਲ ਸੀ ਉੱਥੇ ਚਲੀ ਗਈ ਤੇ ਜਾ ਕੇ ਉਹਨਾਂ ਦੇ ਗਲ ਲੱਗ ਕੇ ਰੋਣ ਲੱਗ ਪਈ। ਨਾਲੇ ਸਾਰਾ ਕੁਝ ਦੱਸ ਦਿੱਤਾ। ਮੇਰੇ ਵੀਰ ਨੇ ਫੋਨ ਨੂੰ ਅਨਲੌਕ ਕਰਿਆ ਤੇ ਵੀਡੀਓ ਦੇਖ ਕੇ ਪਾਣੀ ਪਾਣੀ ਹੋ ਗਿਆ। ਡੈਡੀ ਆਖਣ ਲੱਗੇ, ਤੂੰ ਨਹੀਂ ਜਾਣਾ ਉੱਥੇ ਹੁਣ। ਅਸੀਂ ਆਪਣੇ ਰਿਸ਼ਤੇਦਾਰਾਂ ਨੂੰ ਕੁਝ ਦੱਸਦੇ, ਉਹਨਾਂ ਨੇ ਪਹਿਲਾਂ ਹੀ ਸਾਰਿਆਂ ਨੂੰ ਇਹ ਆਖ ਦਿੱਤਾ ਕਿ ਅਸੀਂ ਇਸ ਨੂੰ ਕਿਸੇ ਮੁੰਡੇ ਨਾਲ ਗੱਲਾਂ ਕਰਦੀ ਫੜ ਲਈ ਤੇ ਇਹ ਫਿਰ ਸ਼ਰਮ ਦੀ ਮਾਰੀ ਘਰੋਂ ਭੱਜ ਗਈ। ਹੋਰ ਵੀ ਬਹੁਤ ਝੂਠ ਬੋਲੇ। ਹੁਣ ਮੇਰਾ ਤਲਾਕ ਦਾ ਕੇਸ ਚੱਲ ਰਿਹਾ। ਘਰ ਦੇ ਆਖਦੇ ਹੁਣ ਨਹੀਂ ਜਾਣ ਦੇਣਾ ਉੱਥੇ ਤੈਨੂੰ। ਕਿਸੇ ਕੋਲੋਂ ਪਤਾ ਲੱਗਿਆ ਕਿ ਮੇਰਾ ਪਤੀ ਕਿਸੇ ਹੋਰ ਕੁੜੀ ਨਾਲ ਅਕਸਰ ਫੋਨ ਤੇ ਲੱਗਿਆ ਰਹਿੰਦਾ ਹੈ। ਹੁਣ ਉਹਨਾਂ ਨੇ ਤਾਂ ਮੈਨੂੰ ਕਦੇ ਫੋਨ ਕਰਕੇ ਪੁੱਛਿਆ ਤੱਕ ਵੀ ਨਹੀਂ। ਹੁਣ ਮੈਂ ਸੋਚਦੀ ਕੁਝ ਸੀ, ਕੋਈ ਮੈਨੂੰ ਕੁਝ ਆਖਦਾ, ਪਰ ਕੋਈ ਪਰਵਾਹ ਨਹੀਂ ਸੀ ਬਸ। ਪਰ ਕੀ ਇਹ ਹੀ ਹੁੰਦੀ ਹੈ ਗਰੀਬ ਘਰ ਦੀਆਂ ਕੁੜੀਆਂ ਦੀ ਜ਼ਿੰਦਗੀ? ਇੱਕ ਗੱਲ ਕਰਾਂ ਤਾਂ ਇਹ ਆਮ ਜਿਹੀ ਗੱਲ ਹੈ, ਪਰ ਜਿਸ ਨਾਲ ਬੀਤੀ ਇਹ ਤਾਂ ਉਹੀ ਜਾਣੇ। ਹੁਣ ਮਾਂ ਪਿਓ ਦਾ ਘਰ ਆਪਣਾ ਹੋ ਕੇ ਵੀ ਆਪਣਾ ਨਹੀਂ ਲੱਗਦਾ, ਕਿਉਂਕਿ ਮੈਂ ਕਿਸੇ ਨਾਲ ਲਾਵਾਂ ਲੈ ਲਈਆਂ ਸੀ ਇਸ ਲਈ।
ਮੇਰੀ ਜ਼ਿੰਦਗੀ 'ਚ ਖੁਸ਼ੀਆਂ ਵੀ ਹੁਣ ਚੁੱਪ ਕਰਕੇ ਬਹਿ ਗਈਆਂ ਨੇ। ਇਹ ਆਈਲੈਟਸ ਵਾਲਾ ਵਿਆਹ ਵੀ ਕਿਸੇ ਕਰਮਾਂ ਵਾਲੇ ਦਾ ਹੀ ਕਾਮਯਾਬ ਹੁੰਦਾ ਹੈ। ਅੱਜ ਮੈਨੂੰ ਅਮਰਜੀਤ ਦਾ ਫੋਨ ਆਇਆ। ਮੈਂ ਕਿਸੇ ਕੰਮ ਲਈ ਸ਼ਹਿਰ ਗਈ ਹੋਈ ਸੀ। ਆਖਣ ਲੱਗੀ, ਇੱਕ ਕੰਮ ਕਰ ਮੇਰਾ। ਮੈਂ ਕਿਹਾ ਕਿ ਕਿਹੜਾ ਕੰਮ ਮੇਰੀ ਸਹੇਲੀਏ? ਤਾਂ ਉਹ ਬੋਲੀ ਕਿ ਉਹੀ ਜਿਹੜੀ ਮੈਂ ਇੱਕ ਆਡੀਓ ਭੇਜੀ ਸੀ ਤੈਨੂੰ, ਜਿਹਦੇ ਵਿੱਚ ਮੇਰੀ ਸੱਸ ਮੈਨੂੰ ਗੱਲਾਂ ਕਰ ਰਹੀ ਹੈ ਤੇ ਮੇਰੇ ਘਰ ਵਾਲੇ ਦਾ ਚਾਚਾ ਵੀ ਆ ਕੇ ਮੈਨੂੰ ਬੋਲ ਰਿਹਾ ਹੈ। ਜਿਸ ਦਿਨ ਮੈਂ ਪੁਲਿਸ ਦੇ ਕਹਿਣ ਤੇ ਆਪਣੀ ਮਾਂ ਨਾਲ ਆਪਣੇ ਕੱਪੜੇ ਲੈਣ ਗਈ ਸੀ, ਉਸ ਨੂੰ ਥੋੜ੍ਹੀ ਜਿਹੀ ਕੱਟ ਦੇ, ਜਿੱਥੇ ਮੇਰੀ ਸਕੂਟੀ ਦੀ ਆਵਾਜ਼ ਬਹੁਤ ਆ ਰਹੀ ਹੈ। ਕੱਲ੍ਹ ਨੂੰ ਜਾਣਾ ਹੈ, ਬੁਲਾਇਆ ਹੈ ਕੱਲ੍ਹ ਥਾਣੇ ਵਿੱਚ। ਮੈਂ ਕਿਹਾ ਕਿ ਠੀਕ ਹੈ, ਮੈਂ ਘਰ ਜਾ ਕੇ ਦਿੰਦੀ ਹਾਂ। ਮੈਂ ਘਰ ਆ ਕੇ ਉਹ ਆਡੀਓ ਇੱਕ ਵਾਰ ਫਿਰ ਸੁਣੀ। ਕਿੱਦਾਂ ਕੋਈ ਇੰਨਾ ਬੋਲ ਸਕਦਾ ਹੈ? ਸਾਫ਼ ਸੁਣ ਰਿਹਾ ਸੀ। ਅਮਰਜੀਤ ਦੀ ਸੱਸ ਆਖ ਰਹੀ ਸੀ, ਤੁਸੀਂ ਦੋਵੇਂ ਮਾਂ ਧੀ ਬਦਮਾਸ਼ੀਆਂ ਕਰਦੀਆਂ ਹੋ, ਤੁਹਾਡੀ ਤਾਂ ਹੈਸੀਅਤ ਤੱਕ ਨਹੀਂ ਸਾਡੇ ਬਰਾਬਰ ਬੈਠਣ ਤੱਕ ਦੀ ਵੀ, ਆਈਆਂ ਇਹ ਸੂਟ ਲੈਣ। ਅਮਰਜੀਤ ਦੇ ਪਤੀ ਦਾ ਚਾਚਾ ਆਖ ਰਿਹਾ ਸੀ, ਹੁਣ ਸਾਰੀ ਗੱਲ ਹੋਣੀ ਹੈ, ਪਰ ਪੁਲਿਸ ਅੱਗੇ ਹੋਣੀ ਹੈ ਤੇ ਬੰਦਿਆਂ 'ਚ ਹੋਣੀ ਹੈ। ਆਪਣੇ ਬਹਿ ਕੇ ਗੱਲ ਕਰਨ ਵਾਲੀ ਤਾਂ ਰਹੀ ਹੀ ਨਹੀਂ। ਤੁਸੀਂ ਮਾਂ ਧੀ ਪਤਾ ਨਹੀਂ ਕੀ ਸਮਝਦੀਆਂ ਹੋ ਆਪਣੇ ਆਪ ਨੂੰ। ਉਹ ਅਮਰਜੀਤ ਉਹਨਾਂ ਨੂੰ ਬਾਹਰੋਂ ਜਿੰਦਾ ਲਗਾ ਦਿੰਦਾ ਹੈ। ਅਮਰਜੀਤ ਦੀ ਮਾਂ ਦੇ ਬੋਲਣ ਤੇ ਕਿ ਕਰਦੀ ਹਾਂ ਮੈਂ ਪੁਲਿਸ ਨੂੰ ਫੋਨ, ਇੰਨੀ ਗੱਲ ਕਹਿਣ ਤੇ ਉਹ ਜਿੰਦਾ ਖੋਲ੍ਹ ਦਿੰਦਾ ਹੈ, ਕਿਉਂਕਿ ਅਮਰਜੀਤ ਵੀ ਵੀਡੀਓ ਬਣਾਉਣ ਵਿੱਚ ਲੱਗ ਜਾਂਦੀ ਹੈ। ਥੋੜ੍ਹੀ ਬਹਿਸ ਕਰਕੇ ਦੋਵੇਂ ਮਾਵਾਂ ਧੀਆਂ ਘਰ ਆ ਜਾਂਦੀਆਂ ਨੇ। ਦਰਅਸਲ ਅਮਰਜੀਤ ਦੇ ਸਹੁਰੇ ਘਰ ਵਾਲਿਆਂ ਨੂੰ ਪਤਾ ਨਹੀਂ ਸੀ ਕਿ ਅਮਰਜੀਤ ਫੋਨ ਵਿੱਚ ਰਿਕਾਰਡਿੰਗ ਕਰ ਰਹੀ ਹੈ। ਅਗਲੇ ਦਿਨ ਐਸਐਸਪੀ ਦਫ਼ਤਰ ਤੋਂ ਆ ਕੇ ਅਮਰਜੀਤ ਮੈਨੂੰ ਫੋਨ ਕਰਦੀ ਹੈ ਤੇ ਆਖਦੀ ਹੈ ਕਿ ਉਹਨਾਂ ਨੇ ਆਪ ਹੀ ਆਖ ਦਿੱਤਾ ਹੈ ਕਿ ਅਸੀਂ ਨਹੀਂ ਰੱਖਣੀ ਹੁਣ, ਹੋਰ ਕੋਈ ਗੱਲ ਨਹੀਂ ਕੀਤੀ। ਫਿਰ ਗੱਲ ਪੈਸਿਆਂ ਤੇ ਆ ਗਈ ਕਿ ਅਸੀਂ 4 ਲੱਖ ਦਾ ਫੈਸਲਾ ਕਰਨਾ ਹੈ। ਮੇਰੀ ਇੱਜ਼ਤ ਦਾ ਮੁੱਲ 4 ਲੱਖ ਲਾ ਰਹੇ ਸੀ। ਫਿਰ ਮੈਂ ਵੀ ਆਖ ਦਿੱਤਾ, ਬਸ ਤੂੰ 15 ਲੱਖ ਦੇ 60 ਖੇਤਾਂ ਦਾ ਮਾਲਕ, ਬਸ ਇੰਨੇ ਕੁ ਜੋਗਾ, ਜਾਂ ਫਿਰ ਆਪਣੀ ਭੈਣ ਮੇਰੇ ਘਰ ਛੱਡ ਕੇ ਜਾ ਓਨਾ ਸਮਾਂ ਜਿੰਨਾ ਚਿਰ ਮੈਂ ਵਸੀ ਹਾਂ, ਫਿਰ ਹਿਸਾਬ ਬਰਾਬਰ ਹੋਣਾ ਆਪਣਾ, ਤੁਸੀਂ ਵੀ ਖੁਸ਼ ਤੇ ਮੈਂ ਵੀ ਖੁਸ਼। ਮੈਂ ਕਿਹਾ ਕਿ ਅੱਛਾ ਠੀਕ ਹੈ। ਅਮਰਜੀਤ ਬੋਲੀ, ਮੈਂ ਤੈਨੂੰ ਦੱਸਿਆ ਨਹੀਂ ਹਾਲੇ ਕਿ ਮੇਰੀ ਮਾਸੀ ਦੀ ਨੂੰਹ ਦੀ ਮਾਸੀ ਆ ਮੇਰੇ ਸਹੁਰੇ, ਜੋ ਮੇਰੇ ਸਹੁਰੇ ਘਰ ਵਿੱਚੋਂ ਵੀ ਮੇਰੇ ਨਾਲ ਨੇ, ਜਿਨ੍ਹਾਂ ਨੂੰ ਪਤਾ ਹੈ ਕਿ ਮੇਰੀ ਕੋਈ ਗਲਤੀ ਨਹੀਂ ਹੈ। ਉਹ ਸਾਰੇ ਦੱਸਦੇ ਆ ਕਿ ਜਿੱਦਣ ਦੀ ਤੂੰ ਆਪਣੇ ਪੇਕੇ ਗਈ ਹੈ, ਉਸ ਦਿਨ ਤੋਂ ਬਾਅਦ ਅਸੀਂ ਜਦੋਂ ਵੀ ਤੇਰੇ ਘਰ ਵਾਲੇ ਨੂੰ ਦੇਖਿਆ, ਉਹਦੇ ਕੰਨ ਤੇ ਹਮੇਸ਼ਾ ਫੋਨ ਲੱਗਿਆ ਹੁੰਦਾ ਹੈ ਤੇ ਕਿਸੇ ਨਾਲ ਗੱਲਾਂ ਕਰਦਾ ਰਹਿੰਦਾ ਹੈ। ਅਸੀਂ ਪਤਾ ਕੀਤਾ ਕਿਹਦੇ ਨਾਲ ਗੱਲਾਂ ਕਰਦਾ ਹੈ, ਤਾਂ ਪਤਾ ਲੱਗਿਆ ਕਿ ਨਾਲ ਦੇ ਪਿੰਡ ਦੀ ਹੀ ਕੁੜੀ ਹੈ, ਜਿਸ ਨਾਲ ਇਸ ਦੀ ਸਕੂਲ ਪੜ੍ਹਦੇ ਦੀ ਹੀ ਗੱਲਬਾਤ ਸੀ ਤੇ ਉਹ ਇਹਨੇ ਪੱਕੀ ਹੀ ਰੱਖੀ ਹੋਈ ਹੈ। ਮੈਂ ਕਿਹਾ, ਯਾਰ ਜੇ ਗੱਲਬਾਤ ਸੀ ਉਸ ਨਾਲ ਹੀ ਵਿਆਹ ਕਰਵਾਉਂਦਾ, ਤੇਰੇ ਨਾਲ ਇਸ ਤਰ੍ਹਾਂ ਕਿਉਂ ਕੀਤੀ? ਤੇਰਾ ਸਮਾਂ ਹੀ ਨਹੀਂ, ਤੇਰੀ ਜ਼ਿੰਦਗੀ ਵੀ ਖਰਾਬ ਕਰ ਦਿੱਤੀ। ਅਮਰਜੀਤ ਨੇ ਕਿਹਾ, ਹਾਂ, ਮੇਰੇ ਬਾਲ-ਬਾਲ ਉੱਠਦੇ ਆ ਜਦੋਂ ਆਖਦੇ ਆ ਫੋਨ ਤੇ ਲੱਗਿਆ ਰਹਿੰਦਾ ਹੈ ਸਾਰਾ ਦਿਨ। ਦੱਸਣ ਵਾਲੇ ਨੇ ਦੱਸਿਆ ਕਿ ਇਹਦੀ ਮਾਂ ਨਹੀਂ ਸੀ ਮੰਨ ਰਹੀ ਉਹ ਕੁੜੀ ਨਾਲ ਵਿਆਹ ਕਰਨ ਨੂੰ, ਕਿਉਂਕਿ ਕੁੜੀ ਹੋਰ ਜਾਤ ਦੀ ਸੀ।
ਮੇਰੇ ਘਰ ਵਾਲੇ ਦਾ ਮੇਰੇ ਨਾਲ ਵਿਆਹ ਹੋ ਗਿਆ ਸੀ, ਇਸ ਕਰਕੇ ਉਸ ਕੁੜੀ ਨੇ ਵੀ ਹੋਰ ਕਿਤੇ ਵਿਆਹ ਕਰਵਾ ਲਿਆ ਸੀ। ਪਰ ਉਹਨੇ ਇਸ ਦੇ ਕਹਿਣ ਤੇ 3 ਮਹੀਨਿਆਂ ਵਿੱਚ ਹੀ ਆਪਣੇ ਘਰ ਵਾਲੇ ਤੋਂ ਤਲਾਕ ਲੈ ਲਿਆ ਤੇ ਮੇਰੇ ਵਾਲੇ ਨੇ ਮੇਰੇ ਲਈ ਵੀ ਤਲਾਕ ਦੇ ਹਾਲਾਤ ਪੈਦਾ ਕਰ ਦਿੱਤੇ। ਮੈਂ ਕਿਹਾ, ਇਹ ਤਾਂ ਬਹੁਤ ਚਲਾਕ ਨਿਕਲਿਆ, ਤੇਰੇ ਨਾਲ ਚਲਾਕੀ ਕਰ ਗਿਆ, ਉੱਪਰੋਂ ਝੂਠੇ ਇਲਜ਼ਾਮ ਲਾ ਦਿੱਤੇ ਤੇਰੇ ਤੇ। ਅਮਰਜੀਤ ਬੋਲੀ, ਇਹੀ ਤਾਂ ਗੱਲ ਹੈ, ਮੇਰੀ ਜ਼ਿੰਦਗੀ ਕਿਉਂ ਖਰਾਬ ਕਰਨੀ ਸੀ। ਉਸਨੇ ਕਲੰਕ ਲਾਤਾ ਮੇਰੇ ਨਾਲ। ਕੱਲ੍ਹ ਨੂੰ ਤਲਾਕ ਲੈ ਕੇ ਕਿਤੇ ਹੋਰ ਵਿਆਹ ਵੀ ਕਰਵਾ ਲੂੰਗੀ, ਪਰ ਮੈਨੂੰ ਇਹ ਗੱਲ ਨਹੀਂ ਭੁੱਲਣੀ ਕਿ ਇਸ ਨੇ ਮੇਰੀ ਜ਼ਿੰਦਗੀ ਖਰਾਬ ਕੀਤੀ ਹੈ, ਚਾਹ ਕੇ ਵੀ ਨਹੀਂ। ਪੁਲਿਸ ਨੇ ਵੀ ਇਹੀ ਕਿਹਾ ਕਿ ਇੱਥੇ ਹੀ ਫੈਸਲਾ ਕਰ ਲਓ, ਕੇਸ ਬਹੁਤ ਲੰਬੇ ਚੱਲਦੇ ਰਹਿੰਦੇ ਹੈ। ਮੈਂ ਕਿਹਾ, ਨਾ ਮੇਰੀ ਭੈਣ, ਹੁਣ ਰੋ ਨਾ। ਇਸ ਤਰ੍ਹਾਂ ਦੇ ਇਨਸਾਨ ਲਈ ਰੋਣ ਦਾ ਕੋਈ ਫਾਇਦਾ ਨਹੀਂ। ਰੋਇਆ ਉਸ ਲਈ ਜਾਂਦਾ ਜੋ ਇਸ ਦੇ ਲਾਇਕ ਹੋਵੇ। ਰੱਬ ਹੀ ਜਾਣੇ ਉਹਨੇ ਕਿਉਂ ਕੀਤਾ ਅਜਿਹਾ। ਇਸ ਤਰ੍ਹਾਂ ਹਾਲੇ ਤਾਂ ਸਭ ਕੁਝ ਸਮੇਂ ਤੇ ਹੀ ਪਤਾ ਲੱਗ ਗਿਆ। ਆਪਾਂ ਨੂੰ ਹੋਰ ਦੇਰ ਨਾਲ ਪਤਾ ਲੱਗਦਾ ਤਾਂ ਪਤਾ ਨਹੀਂ ਕੀ ਕੀ ਹੋ ਜਾਣਾ ਸੀ। ਅਮਰਜੀਤ ਨੇ ਕਿਹਾ, ਸਹੀ ਕਿਹਾ ਤੂੰ, ਪਰ ਕਲੰਕ ਤਾਂ ਮੈਨੂੰ ਲੱਗਾ ਕਿ ਵਿਆਹੀ ਸੀ ਮਾਪਿਆਂ ਨੇ। ਹੁਣ ਸੋਚਣ ਦਾ ਸਮਾਂ ਦਿੱਤਾ ਉਹਨਾਂ ਨੂੰ। ਅਗਲੇ ਵੀਰਵਾਰ ਨੂੰ ਪਤਾ ਲੱਗਣਾ ਹੈ ਕਿ ਕੀ ਹੁੰਦਾ ਹੈ। ਚੱਲ ਠੀਕ ਹੈ, ਹੁਣ ਮੈਂ ਕੰਮ ਕਰ ਲਵਾਂ। ਮੈਂ ਕਿਹਾ ਕਿ ਚੱਲ ਠੀਕ ਹੈ, ਪਰ ਰੋਈਂ ਨਾ ਹੁਣ ਐਵੇਂ। ਚੱਲ ਬਾਏ। ਅਮਰਜੀਤ ਨੂੰ ਹੁਣ ਜੱਜ ਦੇ ਫੈਸਲੇ ਦੀ ਉਡੀਕ ਸੀ, ਪਰ ਉਸ ਦੇ ਘਰ ਦਾ ਮਾਹੌਲ ਹੋਰ ਵੀ ਖਰਾਬ ਹੋਣ ਲੱਗ ਪਿਆ। ਅਮਰਜੀਤ ਦਾ ਭਰਾ ਲੋਕਾਂ ਦੀਆਂ ਗੱਲਾਂ ਵਿੱਚ ਆ ਕੇ ਘਰ ਵਿੱਚ ਲੜਾਈ ਕਰਨ ਲੱਗ ਪਿਆ। ਅਮਰਜੀਤ ਦੇ ਭਰਾ ਨੇ ਆਪਣੇ ਮਾਤਾ-ਪਿਤਾ ਤੇ ਵੀ ਹੱਥ ਚੁੱਕ ਲਿਆ। ਇੱਥੋਂ ਤੱਕ ਕਿ ਆਪਣਾ ਮੋਟਰਸਾਈਕਲ ਤੇ 18,000 ਦਾ ਲਿਆ ਫੋਨ ਵੀ ਤੋੜ ਦਿੱਤਾ। ਕਿਸੇ ਤਰ੍ਹਾਂ ਇਸੇ ਤਰ੍ਹਾਂ ਦੇ ਹਾਲਾਤਾਂ ਵਿੱਚ ਅਮਰਜੀਤ ਨੇ ਫਿਰ ਤੋਂ ਆਈਲੈਟਸ ਦਾ ਪੇਪਰ ਪਾ ਦਿੱਤਾ, ਪਰ ਇਸ ਵਾਰ ਉਸ ਦੇ 5.5 ਬੈਂਡ ਆਏ। ਉਸਨੇ ਇਹ ਪੇਪਰ ਇੰਗਲੈਂਡ ਜਾਣ ਲਈ ਪਾਇਆ ਸੀ। ਸੋਚਿਆ ਕਿ ਇੱਕ ਪੇਪਰ 'ਚੋਂ 4.5 ਬੈਂਡ ਤੇ ਵੀ ਕੰਮ ਬਣ ਜਾਣਾ ਹੈ। ਇਸ ਲਈ ਉਹਨਾਂ ਨੇ 50,000 ਕਿਸੇ ਕੋਲੋਂ ਵਿਆਜੂ ਚੁੱਕ ਲਿਆ। ਪਰ ਉਸਦੇ ਭਰਾ ਨੇ ਇਹ ਆਖ ਕੇ 20,000 ਉਹਨਾਂ ਪੈਸਿਆਂ 'ਚੋਂ ਲੈ ਲਿਆ ਕਿ ਜਿਸ ਦਿਨ ਤੁਸੀਂ ਕੰਮ ਅਪਲਾਈ ਕਰਨਾ ਹੈ, ਉਸ ਦਿਨ ਮੈਂ ਆਪੇ ਕਿਸੇ ਤਰ੍ਹਾਂ ਤੁਹਾਨੂੰ ਵਾਪਸ ਕਰ ਦੇਵਾਂਗਾ। ਹੁਣ ਮੈਨੂੰ ਇੱਕ ਫੋਨ ਦੀ ਜ਼ਰੂਰਤ ਹੈ, ਕਿਉਂਕਿ ਉਸ ਕੋਲੋਂ ਗੁੱਸੇ ਵਿੱਚ ਪਹਿਲਾ ਫੋਨ ਤੋੜ ਹੋ ਗਿਆ। ਅਮਰਜੀਤ ਦੀ ਕਿਸਮਤ ਇੱਥੇ ਵੀ ਸਾਥ ਛੱਡ ਗਈ ਤੇ ਇੰਗਲੈਂਡ ਦੇ ਸਟੱਡੀ ਵੀਜ਼ੇ ਦੇ ਨਿਯਮ ਬਦਲ ਗਏ 3 ਕੁ ਦਿਨਾਂ 'ਚ ਹੀ। ਹੁਣ ਹਰ ਆਈਲੈਟਸ ਦੇ ਹਰ ਭਾਗ ਵਿੱਚ 5.5 ਬੈਂਡ ਹੋਣੇ ਲਾਜ਼ਮੀ ਸੀ। ਉਸ ਦਾ ਰੋ ਰੋ ਕੇ ਬੁਰਾ ਹਾਲ ਹੋ ਗਿਆ। ਦੂਜੇ ਪਾਸੇ ਉਸਦੇ ਸਹੁਰੇ ਸਿਰਫ ਲੜਾਈ ਕਰਕੇ ਤੇ ਹੋਰ ਬਹਿਸ ਕਰਕੇ ਪਹਿਲਾਂ 4, ਫਿਰ 5, ਫਿਰ 6 ਲੱਖ ਦੇਣ ਨੂੰ ਤਿਆਰ ਹੋਏ ਤੇ ਨਾਲ ਦੀ ਨਾਲ ਉਸਦੇ ਸਾਰੇ ਕੱਪੜੇ ਦੇਣ ਨੂੰ ਤਿਆਰ ਹੋ ਗਏ ਸੀ। ਪਰ ਜਿਸ ਦਿਨ ਅਮਰਜੀਤ ਪੁਲਿਸ ਨੂੰ ਨਾਲ ਲੈ ਕੇ ਕੱਪੜੇ ਤੇ ਹੋਰ ਸਮਾਨ ਲੈਣ ਗਈ ਤਾਂ ਉੱਥੇ ਉਸ ਨੂੰ ਕੁਝ ਵੀ ਨਹੀਂ ਮਿਲਿਆ। ਸਗੋਂ ਉਸ ਦੀਆਂ ਚੀਜ਼ਾਂ ਦੀ ਥਾਂ ਘਰ ਵਿੱਚ ਕੰਮ ਕਰਨ ਵਾਲੀ ਦੇ ਕੱਪੜੇ ਪਏ ਹੋਏ ਸੀ। ਉਸ ਦੀ ਸੱਸ ਉਸ ਨੂੰ ਗਾਲਾਂ ਕੱਢਣ ਲੱਗ ਪਈ। ਪੁਲਿਸ ਦਾ ਖੌਫ ਵੀ ਨਹੀਂ ਖਾ ਰਹੀ ਸੀ। ਘਰ ਵਾਲਾ ਪਹਿਲਾਂ ਹੀ ਕਿਤੇ ਗਿਆ ਹੋਇਆ ਸੀ। ਆਖਿਰ ਉਹ ਬਿਨਾਂ ਕੁਝ ਲਏ ਉੱਥੋਂ ਆ ਗਈ ਤੇ ਆ ਕੇ ਰਿਪੋਰਟ ਲਿਖਵਾ ਦਿੱਤੀ ਕਿ ਉਸ ਦਾ ਕੋਈ ਸਮਾਨ ਉੱਥੇ ਨਹੀਂ ਮਿਲਿਆ।
ਅਮਰਜੀਤ ਦੇ ਵਕੀਲ ਨੇ ਕਿਹਾ ਕਿ ਉਹ ਜੱਜ ਦੇ ਸਾਹਮਣੇ ਤਲਾਕ ਲੈਣ ਤੋਂ ਨਾ ਕਰ ਦੇਵੇ ਤੇ ਕਹੇ ਕਿ ਮੈਨੂੰ ਮੇਰਾ ਕੋਈ ਸਮਾਨ ਨਹੀਂ ਮਿਲਿਆ, ਜਿਸ ਕਰਕੇ ਮੈਂ ਤਲਾਕ ਤੋਂ ਇਨਕਾਰ ਕਰਦੀ ਹਾਂ। ਜਦੋਂ ਮੈਨੂੰ ਮੇਰਾ ਪੂਰਾ ਸਮਾਨ ਜਾਂ ਉਸ ਸਾਰੇ ਸਮਾਨ ਦੇ ਪੈਸੇ ਨਹੀਂ ਮਿਲਦੇ, ਮੈਂ ਉਦੋਂ ਤੱਕ ਤਲਾਕ ਦੇ ਪੇਪਰਾਂ ਉੱਪਰ ਸਾਈਨ ਨਹੀਂ ਕਰਾਂਗੀ। ਦੂਜੇ ਪਾਸੇ ਅਮਰਜੀਤ ਦੇ ਭਰਾ ਨੇ ਘਰ 'ਚ ਕਲੇਸ਼ ਕਰਕੇ ਆਪਣਾ ਫੋਨ ਫਿਰ ਤੋਂ ਤੋੜ ਲਿਆ ਤੇ ਘਰ ਫਾਹਾ ਲੈਣ ਦੀ ਧਮਕੀ ਦੇ ਕੇ ਹੋਰ ਬਰਾਦਰੀ ਦੀ ਕੁੜੀ ਨਾਲ ਮੰਗਣੀ ਕਰਵਾ ਲਈ। ਉਹ ਕੁੜੀ ਆਈਲੈਟਸ ਕਰ ਰਹੀ ਸੀ ਤੇ ਅਮਰਜੀਤ ਦੇ ਭਰਾ ਨੇ ਆਪਣੇ ਮਾਪਿਆਂ ਨੂੰ ਕਿਹਾ ਕਿ ਉਹ ਜਿਹੜੀ ਥੋੜ੍ਹੀ ਬਹੁਤੀ ਜ਼ਮੀਨ ਉਹਨਾਂ ਕੋਲ ਹੈ, ਉਸ ਨੂੰ ਗਹਿਣੇ ਰੱਖ ਦੇਣ। ਜਦੋਂ ਕੁੜੀ ਦੇ ਬੈਂਡ ਆ ਗਏ, ਉਹ ਬਸ ਬਾਹਰ ਭੇਜਣ ਦੀ ਕਰਨ। ਪੁੱਤ ਨੂੰ ਕੁਝ ਹੋਰ ਨਾ ਹੋ ਜਾਵੇ, ਇਸ ਲਈ ਘਬਰਾਉਂਦੇ ਹੋਏ ਉਹਨਾਂ ਨੇ ਵੀ ਹਾਂ 'ਚ ਹਾਂ ਮਿਲਾ ਦਿੱਤੀ। ਨਾਲ ਦੀ ਨਾਲ ਉਹ ਇੱਕ ਗਾਂ ਨੂੰ ਵੇਚਣ ਲਈ ਆਖਣ ਲੱਗਿਆ ਕਿ ਤੁਸੀਂ ਇਸ ਨੂੰ ਵੇਚ ਕੇ ਮੈਨੂੰ ਫੋਨ ਲੈ ਕੇ ਦਿਓ। ਕਿਸੇ ਤਰ੍ਹਾਂ ਪੈਸੇ ਜੋੜ ਕੇ ਕੁਝ ਕਿਸੇ ਕੋਲੋਂ ਫੜ ਕੇ ਉਸ ਨੂੰ ਫੋਨ ਲੈ ਕੇ ਦਿੱਤਾ ਕਿ ਉਹ ਵਾਰ-ਵਾਰ ਕਲੇਸ਼ ਨਾ ਕਰੇ। ਅਮਰਜੀਤ ਦੇ ਹੱਥ ਵਿੱਚ ਇੱਕ ਰਸੌਲੀ ਹੋ ਗਈ ਸੀ, ਜੋ ਹੌਲੀ-ਹੌਲੀ ਵਧਣ ਲੱਗ ਪਈ। ਉਸ ਨੂੰ ਇਹ ਦਰਦ ਤਕਦੀਰ ਦੇ ਦਿੱਤੇ ਦਰਦ ਤੋਂ ਬਹੁਤ ਘੱਟ ਲੱਗਦਾ। ਉਸ ਦੀ ਮੰਮੀ ਦੀ ਸਿਹਤ ਹੌਲੀ-ਹੌਲੀ ਖਰਾਬ ਰਹਿਣ ਲੱਗ ਪਈ। ਹੁਣ ਉਹਨਾਂ ਨੂੰ ਰਿਸ਼ਤੇਦਾਰ ਤਾਂ ਪੁੱਛਦੇ ਤੱਕ ਵੀ ਨਹੀਂ ਸੀ। ਆਖਿਰਕਾਰ ਜੱਜ ਅਦਾਲਤ ਵਿੱਚ ਬੈਠ ਗਿਆ ਤੇ ਅੱਜ ਫੈਸਲਾ ਹੋਣਾ ਸੀ। ਅਮਰਜੀਤ ਤੇ ਉਸ ਦਾ ਪਤੀ ਆਹਮਣੇ-ਸਾਹਮਣੇ ਬੈਠੇ ਸੀ। ਜੱਜ ਨੇ ਕਿਹਾ ਕਿ ਦੋਹਾਂ ਨੂੰ ਤਲਾਕ ਮਨਜ਼ੂਰ ਹੈ ਕਿ ਨਹੀਂ? ਅਮਰਜੀਤ ਦਾ ਪਤੀ ਬੋਲਿਆ ਕਿ ਜੀ ਮਨਜ਼ੂਰ ਹੈ, ਪਰ ਅਮਰਜੀਤ ਕਿ ਮੈਨੂੰ ਮਨਜ਼ੂਰ ਨਹੀਂ ਜੀ। ਜੱਜ ਬੋਲਿਆ ਕਿ ਕਿਉਂ? ਅਮਰਜੀਤ ਨੇ ਕਿਹਾ ਕਿ ਫੈਸਲਾ ਇਹ ਹੋਇਆ ਸੀ ਕਿ ਇਹ ਮੈਨੂੰ ਜਿਹੜੇ ਪੈਸੇ ਦੇ ਰਹੇ ਨੇ, ਉਸ ਦੇ ਨਾਲ ਮੇਰਾ ਸਾਰਾ ਸਮਾਨ ਵੀ ਵਾਪਸ ਕਰਨਗੇ, ਪਰ ਜਦੋਂ ਅਸੀਂ ਪੁਲਿਸ ਨੂੰ ਨਾਲ ਲੈ ਕੇ ਗਏ ਤਾਂ ਮੈਨੂੰ ਮੇਰਾ ਕੋਈ ਸਮਾਨ ਨਹੀਂ ਮਿਲਿਆ ਉੱਥੇ, ਉਲਟਾ ਗਾਲਾਂ ਕੱਢ ਕੇ ਬਾਹਰ ਕੱਢਿਆ ਗਿਆ। ਯਕੀਨ ਨਹੀਂ ਤਾਂ ਪੁਲਿਸ ਮੁਲਾਜ਼ਮਾਂ ਕੋਲੋਂ ਪੁੱਛ ਲਓ ਜੀ। ਅਸੀਂ ਇਸ ਦੇ ਸਬੰਧ ਵਿੱਚ ਸ਼ਿਕਾਇਤ ਵੀ ਦਰਜ ਕਰਵਾਈ ਸੀ। ਜੱਜ ਨੇ ਕਿਹਾ ਕਿ ਜਦੋਂ ਸਮਾਨ ਦੇਣ ਦੀ ਗੱਲ ਹੋਈ ਸੀ, ਫਿਰ ਵਾਪਸ ਕਿਉਂ ਨਹੀਂ ਦਿੱਤਾ ਗਿਆ? ਅਮਰਜੀਤ ਨੇ ਕਿਹਾ ਕਿ ਮੈਨੂੰ ਮੇਰੀ ਹਰ ਇੱਕ ਚੀਜ਼ ਪੂਰੀ ਚਾਹੀਦੀ ਹੈ, ਜਦੋਂ ਤੱਕ ਨਹੀਂ ਮਿਲਦੀ ਉਦੋਂ ਤੱਕ ਮੈਂ ਤਲਾਕ ਦੇ ਕਾਗਜ਼ ਤੇ ਸਾਈਨ ਨਹੀਂ ਕਰਨੇ। ਜੱਜ ਨੇ ਕਿਹਾ ਕਿ ਫੈਸਲਾ ਇਹ ਹੈ ਕਿ ਲੜਕੀ ਦਾ ਬਣਦਾ ਸਮਾਨ ਪਹਿਲਾਂ ਇਸ ਨੂੰ ਦਿੱਤਾ ਜਾਵੇ, ਅਗਲੀ ਕਾਰਵਾਈ ਫਿਰ ਕੀਤੀ ਜਾਵੇਗੀ। ਕੋਰਟ ਵਿੱਚ ਇਹ ਸਭ ਹੋਣ ਤੋਂ ਬਾਅਦ ਸਭ ਘਰ ਆ ਗਏ। ਘਰ ਆਉਂਦੇ ਹੀ ਅਮਰਜੀਤ ਦੇ ਭਰਾ ਨੇ ਲੜਾਈ ਕਰਨੀ ਸ਼ੁਰੂ ਕਰ ਦਿੱਤੀ। ਉਸ ਨੂੰ ਇਤਰਾਜ਼ ਸੀ ਕਿ ਅਮਰਜੀਤ ਨੇ ਤਲਾਕ ਦੇ ਪੇਪਰਾਂ ਤੇ ਸਾਈਨ ਕਿਉਂ ਨਹੀਂ ਕੀਤੇ। ਉਸ ਨੇ ਗੁੱਸੇ ਵਿੱਚ ਆਪਣੇ ਬਿਮਾਰ ਪਿਤਾ ਨੂੰ ਵੀ ਮੰਜੇ ਤੋਂ ਧੱਕਾ ਮਾਰਿਆ ਤੇ ਮਾਂ ਤੇ ਵੀ ਹੱਥ ਚੁੱਕਿਆ ਤੇ ਘਰੋਂ ਚਲਾ ਗਿਆ। ਅਮਰਜੀਤ ਦਾ ਪਿਤਾ ਰੋਟੀ ਖਾਧੇ ਬਿਨਾਂ ਹੀ ਸੌਂ ਗਿਆ। ਉਸ ਦੀ ਮਾਂ ਦੀਆਂ ਬਾਹਾਂ ਤੇ ਨੀਲ ਪਏ ਹੋਏ ਸੀ, ਜਿਹੜੀਆਂ ਉਸ ਦੇ ਭਰਾ ਨੇ ਮਰੋੜੀਆਂ ਸੀ। ਅਮਰਜੀਤ ਦੀ ਮਾਂ ਦੀ ਇਹ ਹਾਲਤ ਦੇਖ ਕੇ ਰੋ ਰਹੀ ਸੀ। ਅਮਰਜੀਤ ਦੀ ਮਾਂ ਬੋਲੀ ਕਿ ਪਤਾ ਨਹੀਂ ਮੈਂ ਕਿਹੜਾ ਮਾੜਾ ਕਰਮ ਕੀਤਾ। ਪਹਿਲਾਂ ਸੱਸ ਸਹੁਰੇ ਨੇ ਘਰੋਂ ਕੱਢਤਾ ਸੀ, ਜੇ ਤੇਰੇ ਪਿਓ ਨੇ ਮੇਰਾ ਸਾਥ ਦਿੱਤਾ ਤਾਂ ਮੈਂ ਇਸ ਦੀਆਂ ਗੱਲਾਂ ਵੀ ਸੁਣੀਆਂ। ਵਿਆਹ ਦੇ 27 ਸਾਲ ਬਾਅਦ ਆਪਣੀ ਹੱਥੀਂ ਜਦੋਂ ਖਰਚੇ ਕਰਨ ਲੱਗੀ ਤਾਂ ਪੁੱਤ ਜਵਾਨ ਹੋ ਗਿਆ ਤੇ ਉਹ ਮਾਰ ਕੁੱਟ ਕਰਨ ਲੱਗ ਪਿਆ। ਮੇਰੀ ਤਾਂ ਉਮਰ ਹੀ ਇਸੇ ਤਰ੍ਹਾਂ ਲੰਘ ਗਈ, ਤੈਨੂੰ ਵੀ ਸਹੁਰੇ ਘਰ ਰਹਿਣਾ ਨਹੀਂ ਆਇਆ। ਅਮਰਜੀਤ ਬੋਲੀ ਕਿ ਮਾਂ, ਮੈਨੂੰ ਨਹੀਂ ਰਹਿਣਾ ਆਇਆ, ਇਹ ਕੀ ਆਖ ਰਹੇ ਹੋ ਤੁਸੀਂ? ਰਹਿੰਦੀ ਤਾਂ ਪਈ ਸੀ।
ਉਹਨਾਂ ਨੂੰ ਹੀ ਰੱਖਣੀ ਨਹੀਂ ਆਈ ਮੈਂ। ਰੋਂਦੇ ਹੋਏ ਦੋਵੇਂ ਮਾਵਾਂ ਧੀਆਂ ਗਲ ਲੱਗ ਕੇ ਰੋਣ ਲੱਗ ਜਾਂਦੀਆਂ ਨੇ। ਸਵੇਰੇ ਨਵਾਂ ਦਿਨ ਚੜ੍ਹਿਆ। ਅਮਰਜੀਤ ਦੀ ਮੰਮੀ 10 ਕੁ ਵਜੇ ਉੱਠੀ। ਅਮਰਜੀਤ ਨੂੰ ਨਾਲ ਪਈ ਨਾ ਦੇਖ ਕੇ ਸੋਚਿਆ ਸ਼ਾਇਦ ਚਾਹ ਬਣਾ ਰਹੀ ਹੋਣੀ ਹੈ। ਉਸਨੇ ਪਾਠ ਕੀਤਾ ਤੇ ਫਿਰ ਪੈ ਗਈ। 12 ਵੱਜ ਗਏ। ਅਮਰਜੀਤ ਅੰਦਰ ਨਾ ਆਈ। ਉੱਠ ਕੇ ਵਿਹੜੇ ਵਿੱਚ ਦੇਖਿਆ, ਕਿਤੇ ਨਾ ਸੀ। ਅਖੀਰ ਉਹ ਉਸ ਨੂੰ ਬਗੀਚੇ ਵਿੱਚ ਮਿਲੀ, ਕੁਰਸੀ ਤੇ ਬੈਠੀ। ਅਮਰਜੀਤ ਦੀ ਮਾਂ ਬੋਲੀ ਕਿ ਤੂੰ ਇੱਥੇ ਐ? ਮੇਰੀ ਤਾਂ ਜਾਨ ਹੀ ਨਿਕਲ ਗਈ ਕਿ ਪਤਾ ਨਹੀਂ ਕੁੜੀ ਕਿੱਥੇ ਚਲੀ ਗਈ। ਮੇਰਾ ਤਾਂ ਪੁੱਤ ਵੀ ਰਾਤ ਦਾ ਪਤਾ ਨਹੀਂ ਕਿੱਥੇ ਗਿਆ ਹੋਇਆ। ਅਮਰਜੀਤ ਨੇ ਆਪਣੀ ਮੰਮੀ ਦੀ ਗੱਲ ਦਾ ਕੋਈ ਜਵਾਬ ਨਹੀਂ ਦਿੱਤਾ। ਅਮਰਜੀਤ ਦੀ ਮੰਮੀ ਬੋਲੀ, ਜਾ ਰਹੀ ਹੈ? ਪਰ ਉਹ ਬਸ ਗੁੰਮਸੁੰਮ ਬੈਠੀ ਸੀ। ਅਮਰਜੀਤ ਦੀ ਮੰਮੀ ਨੇ ਜਾ ਕੇ ਉਸ ਤੇ ਹੱਥ ਰੱਖਿਆ ਕਿ ਕੀ ਗੱਲ ਪੁੱਤ, ਬੋਲ ਕਿਉਂ ਨਹੀਂ ਰਹੀ? ਪਰ ਹੱਥ ਰੱਖਦੇ ਹੀ ਉਹ ਥੱਲੇ ਡਿੱਗ ਗਈ। ਅਮਰਜੀਤ ਦੀ ਮੰਮੀ ਨੇ ਚੀਕ ਮਾਰੀ, ਹਾਏ ਕੀ ਹੋ ਗਿਆ? ਮੈਂ ਕਿਹਾ ਜੀ ਦੇਖੋ ਤਾਂ ਕੁੜੀ ਨੂੰ ਕੀ ਹੋ ਗਿਆ। ਅਮਰਜੀਤ ਦੇ ਡੈਡੀ ਬਾਹਰ ਨੂੰ ਆਉਂਦੇ ਨੇ ਤੇ ਕਹਿੰਦੇ ਨੇ ਕਿ ਛੇਤੀ ਦੇਣੇ ਡਾਕਟਰ ਨੂੰ ਫੋਨ ਕਰੋ। ਉੱਚੀ ਉੱਚੀ ਰੋਣ ਦੀਆਂ ਆਵਾਜ਼ਾਂ ਸੁਣ ਆਂਢੀ ਗੁਆਂਢੀ ਵੀ ਆ ਜਾਂਦੇ ਨੇ ਤੇ ਉਸ ਨੂੰ ਚੁੱਕ ਕੇ ਹਸਪਤਾਲ ਲੈ ਜਾਂਦੇ ਨੇ। ਪੁਲਿਸ ਘਰ ਆਉਂਦੀ ਹੈ ਤੇ ਬੋਲਦੀ ਹੈ ਕਿ ਪੋਸਟਮਾਰਟਮ ਤੋਂ ਬਾਅਦ ਪਤਾ ਲੱਗੇਗਾ ਕਿ ਹੋਇਆ ਕੀ ਹੈ। ਪਤਾ ਲੱਗਿਆ ਕਿ ਲੜਕੀ ਨੇ ਸਲਫਾਸ ਦੀਆਂ ਗੋਲੀਆਂ ਖਾ ਕੇ ਆਤਮ ਹੱਤਿਆ ਕਰ ਲਈ ਸੀ। ਲਾਸ਼ ਨੂੰ ਘਰ ਲੈ ਕੇ ਆਏ। ਉਸ ਦੀ ਲਾਸ਼ ਨੂੰ ਇੱਕ ਨਵੀਂ ਦੁਲਹਨ ਦੀ ਤਰ੍ਹਾਂ ਸਜਾਇਆ ਗਿਆ। ਅੱਜ ਅਮਰਜੀਤ ਬਹੁਤ ਸੋਹਣੀ ਲੱਗ ਰਹੀ ਸੀ। ਇੰਨੀ ਤਾਂ ਆਪਣੇ ਵਿਆਹ ਵਾਲੇ ਦਿਨ ਵੀ ਨਹੀਂ ਸੀ ਲੱਗ ਰਹੀ, ਜਿੰਨੀ ਇੱਕ ਲਾਸ਼ ਬਣੀ ਲੱਗ ਰਹੀ ਸੀ। ਅਮਰਜੀਤ ਦੀ ਮਾਂ ਨੂੰ ਤਾਂ ਯਕੀਨ ਹੀ ਨਹੀਂ ਉਸ ਦੀ ਧੀ ਨੇ ਖੁਦਕੁਸ਼ੀ ਕਰ ਲਈ ਹੈ। ਉਹ ਇੱਕਦਮ ਚੀਕ ਮਾਰ ਕੇ ਥੱਲੇ ਡਿੱਗ ਗਈ। ਪਿੰਡ ਦੀਆਂ ਬੁੜੀਆਂ ਨੇ ਉਸ ਨੂੰ ਚੁੱਕਿਆ, ਪਰ ਇਹ ਕਿ ਇਸ ਚੀਕ ਨੇ ਤਾਂ ਉਸ ਦੇ ਸਵਾਸ ਹੀ ਖਿੱਚ ਲਏ ਸਨ। ਮਾਂ ਦੀ ਲਾਸ਼ ਵੀ ਧੀ ਨਾਲ ਹੀ ਰੱਖ ਦਿੱਤੀ ਗਈ। ਅਮਰਜੀਤ ਦਾ ਭਰਾ ਅੱਜ ਇੰਨਾ ਰੋ ਰਿਹਾ ਸੀ ਕਿ ਜਿਵੇਂ ਅੱਜ ਬਿਨਾਂ ਬਰਸਾਤ ਮੀਂਹ ਆ ਗਿਆ ਹੋਵੇ। ਦੋਵੇਂ ਮਾਂ ਧੀ ਦੀ ਲਾਸ਼ ਨੂੰ ਅਗਨੀ ਦੇਣ ਲਈ ਲਾਸ਼ ਨੂੰ ਲੱਕੜਾਂ ਤੇ ਰੱਖਿਆ ਗਿਆ। ਜਿਉਂ ਹੀ ਲਾਸ਼ਾਂ ਨੂੰ ਅੱਗ ਲਾਉਣ ਲੱਗੇ ਤਾਂ ਰੋ ਰਹੇ ਅਮਰਜੀਤ ਦੇ ਪਿਤਾ ਦੀ ਛਾਤੀ ਵਿੱਚ ਦਰਦ ਹੋਇਆ ਤੇ ਉਹ ਥੱਲੇ ਡਿੱਗ ਗਏ। ਬਸ ਉਦੋਂ ਹੀ ਪਤਾ ਲੱਗਿਆ ਜਦੋਂ ਹੱਥਾਂ ਵਿੱਚ ਹੀ ਉਹਨਾਂ ਦੀ ਵੀ ਜਾਨ ਨਿਕਲ ਗਈ। ਅੱਜ ਸ਼ਮਸ਼ਾਨ ਘਾਟ ਵਿੱਚ ਤਿੰਨ ਲਾਸ਼ਾਂ ਨੂੰ ਅਗਨੀ ਦਿੱਤੀ ਗਈ। ਅੱਗ ਪੂਰੇ ਜੋਬਨ ਤੇ ਬਲ ਰਹੀ ਸੀ। ਅੱਜ ਉਸ ਥਾਂ ਤੇ ਰੌਸ਼ਨੀ ਹੀ ਰੌਸ਼ਨੀ ਸੀ। ਬਿਨਾਂ ਦੀਵਾਲੀ ਤੋਂ ਅਸਮਾਨ ਵੱਲ ਨੂੰ ਲਾਈਟਾਂ ਜਾ ਰਹੀਆਂ ਸੀ। ਰੌਸ਼ਨੀ ਤਾਂ ਇਸ ਤਰ੍ਹਾਂ ਹੋਈ ਸੀ ਜਿਵੇਂ ਅਸਮਾਨ ਕਿਸੇ ਦੇ ਆਗਮਨ ਤੇ ਖੁਸ਼ੀ ਮਨਾ ਰਿਹਾ ਹੋਵੇ। ਇਕੱਲਾ ਬੈਠਾ ਅਮਰਜੀਤ ਦਾ ਭਰਾ ਇੱਕ ਇੱਕ ਕਰ ਸੁਆਹ ਹੁੰਦੀਆਂ ਰੂਹਾਂ ਨੂੰ ਦੇਖ ਰਿਹਾ ਸੀ। ਦੋਸਤੋ, ਤੁਸੀਂ ਸੁਣੀ ਕਹਾਣੀ ਆਈਲੈਟਸ ਵਾਲਾ ਪਿਆਰ। ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ ਤੁਹਾਨੂੰ ਕਹਾਣੀ ਕਿੱਦਾਂ ਦੀ ਲੱਗੀ। ਜੇਕਰ ਕਹਾਣੀ ਵਧੀਆ ਲੱਗੀ, ਕਹਾਣੀ ਨੂੰ ਲਾਈਕ, ਸ਼ੇਅਰ ਤੇ ਚੈਨਲ Beautea Stories Punjabi ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ। ਮਿਲਦੇ ਹਾਂ ਇਸੇ ਤਰ੍ਹਾਂ ਇੱਕ ਹੋਰ ਨਵੀਂ ਕਹਾਣੀ ਦੇ ਨਾਲ।